ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ। ਮਾੜੇ ਅਨਸਰਾਂ ਖਿਲਾਫ ਲਗਾਤਾਰ ਫਰੀਦਕੋਟ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਹੀ ਫਰੀਦਕੋਟ ਦੇ ਪਿਛਲੇ ਦਿਨੀ ਅੰਬੇਦਕਰ ਨਗਰ ਦੇ ਵਿੱਚ ਇੱਕ ਲੜਾਈ ਝਗੜਾ ਤੇ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਕਾਰਵਾਈ ਕਰਦਿਆਂ ਹੋਇਆ ਫਰੀਦਕੋਟ ਪੁਲਿਸ ਵੱਲੋਂ 12 ਘੰਟਿਆਂ ਦੇ ਵਿੱਚ 7 ਦੇ ਕਰੀਬ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ।
ਇਹਨਾਂ 21 ਤਰੀਕ ਨੂੰ ਕੁਲਵਿੰਦਰ ਕੌਰ ਲੇਡੀ ਵੱਲੋਂ ਇੱਕ ਪੁਲਿਸ ਸਟੇਸ਼ਨ ਆ ਕੇ ਬਿਆਨ ਲਿਖਾਇਆ ਗਿਆ ਵੀ ਉਹਦੇ ਜਿਹੜਾ ਇਹ ਰਿਸ਼ਤੇਦਾਰ ਸੀਗਾ ਇਹ ਹਰਦੀਪ ਸਿੰਘ, ਉਹ ਘਰ ਦੇ ਬਾਹਰ ਖੜਾ ਸੀਗਾ ਤੇ ਉਹਦੇ ਕੋਲ ਦੋ ਮੁੰਡੇ ਖੜੇ ਸੀਗੇ। ਉਹਨਾਂ ਕੋਲ ਦੋ ਜਿਹੜੇ ਮੁੰਡੇ ਮੋਟਰਸਾਈਕਲ ਵਾਲੇ ਆਏ ਔਰ ਆ ਕੇ ਜਿਹੜੇ ਹੈਗੇ ਆ ਉਹਨੂੰ ਹਰਦੀਪ ਸਿੰਘ ਨੂੰ ਜਿਹੜਾ ਕਿਡਨੈਪ ਕਰਕੇ ਲੈ ਗਏ ਸੀਗੇ। ਉਸ ਸੰਬੰਧ ਦੇ ਵਿੱਚ ਸਿਟੀ ਥਾਣੇ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ। ਇਸੇ ਦੌਰਾਨ ਇੱਕ ਜਿਹੜੀ ਹੈਗੀ ਇਨਫੋਰਮੇਸ਼ਨ ਜੈਤੋ ਪੁਲਿਸ ਸਟੇਸ਼ਨ ਜਿਹੜੀ ਹੈਗੀ ਉਹ ਆਈ ਅਮਨਦੀਪ ਵੱਲੋਂ ਕਿ ਮੇਰੇ ਜਿਹੜੇ ਹੈਗੇ ਆ 12-13 ਜਣੇ ਆ ਕੇ ਮੇਰੀ ਕੁੱਟਮਾਰ ਕੀਤੀ ਗਈ, ਜਿਸ ਦੇ ਸੰਬੰਧ ਦੇ ਵਿੱਚ ਵੀ ਜੈਤੋ ਪੁਲਿਸ ਵੱਲੋਂ ਵੀ ਇੱਕ ਪੁਲਿਸ ਮੁਕੱਦਮਾ ਦਰਜ ਕੀਤਾ ਗਿਆ। ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਤਫਤੀਸ਼ ਦੇ ਦੌਰਾਨ ਜਿਹੜੀ ਫਰੀਦਕੋਟ ਪੁਲਿਸ ਵੱਲੋਂ ਉਹਦੇ ਵਿੱਚ ਜਿਹੜੇ ਹੈਗੇ 12-13 ਆਦਮੀਆਂ ਚੋਂ ਜਿਹੜੇ 6 ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਆ। ਜਿਹੜਾ ਪਹਿਲਾ ਮੁਕੱਦਮਾ ਸਿਟੀ ਫਰੀਦਕੋਟ ਦੇ ਵਿੱਚ ਹੋਇਆ ਸੀਗਾ, ਉਹਦੇ ਵਿੱਚ ਵੀ ਇੱਕ ਬੰਦਾ ਜਿਹੜਾ ਅਰੈਸਟ ਕਰ ਲਿਆ ਗਿਆ। ਵਜ੍ਹਾ ਰੰਜਿਸ਼ ਇਹ ਹੈਗੀ ਆ ਜਿਹੜੇ ਆਪਸ ਦੇ ਵਿੱਚ ਜਿਹੜਾ ਹੈਗਾ ਜਿਹੜਾ ਨਸ਼ੇ ਦੀ ਖਰੀਦ ਨੂੰ ਲੈ ਕੇ ਇਹਨਾਂ ਦਾ ਜਿਹੜਾ ਇਹ ਪਿਛਲੇ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਜਿਹੜੀ ਸਖਤਾਈ ਨਸ਼ੇ ਉਹਨੂੰ ਨਸ਼ਾ ਨਾ ਮਿਲਣ ਕਰਕੇ ਜਿਹੜਾ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਜਿਹੜੀਆਂ ਦੋਨੋਂ ਗਰੁੱਪਾਂ ਦੀ ਲੜਾਈ ਹੋਈ ਹੈ ਉਹਦੇ ਕਰਕੇ ਬਾਕੀ ਤਫਤੀਸ਼ ਚੱਲ ਰਹੀ ਹੈਗੀ ਆ। ਜੇ ਤਫਤੀਸ਼ ਦੇ ਵਿੱਚ ਜਿਹੜੇ ਬਾਕੀ ਦੋਸ਼ੀ ਜਦੋਂ ਫੜੇ ਜਾਣਗੇ।
ਸਰ, ਗੱਲ ਦੱਸੇ ਵੀ ਪੈਸੇ 15 ਤੋਂ 12,000 ਰੁਪਈਆ ਸੀ ਤੇ ਨਸ਼ਾ ਲੈਣ ਆਏ ਸੀ। ਨਸ਼ਾ ਉੱਥੇ ਕਹਿੰਦੇ ਪਹਿਲਾਂ ਹੀ ਮਿਲਦਾ, ਜਿਵੇਂ ਉਹਨਾਂ ਦੀ ਗੱਲ ਹੋਈ ਸੀ, ਉਹ ਕਹਿੰਦੇ ਨਸ਼ਾ ਮਿਲਦਾ, ਉੱਥੇ ਨਸ਼ਾ ਲੈਣ ਕਰਕੇ ਇੱਥੇ ਆਏ ਸੀ।
ਦੇਖੋ, ਜਿਹੜੀ ਤਫਤੀਸ਼ ਦੇ ਵਿੱਚ ਗੱਲ ਆਈ ਹੈ, ਇਨਵੈਸਟੀਗੇਸ਼ਨ ਦੀ ਗੱਲ ਵੀ ਇਹ ਗੱਲ ਜ਼ਰੂਰ ਉਹਨਾਂ ਨੇ ਕੀਤੀ ਆ, ਲੇਕਿਨ ਨਸ਼ਾ ਲੈਣ ਲਈ ਜੇ ਨਸ਼ਾ ਮਿਲਦਾ ਹੁੰਦਾ ਤਾਂ ਉੱਥੋਂ ਮਿਲ ਜਾਂਦਾ ਨਸ਼ਾ। ਜਿਹੜੀ ਇਨਵੈਸਟੀਗੇਸ਼ਨ 'ਚ ਉਹ ਉੱਥੋਂ ਚਲੇ ਗਏ, ਤਾਂ ਇਸ ਕਰਕੇ ਹੀ ਫਿਰ ਉਹਨਾਂ ਦਾ ਮਗਰ ਉਹਨਾਂ ਨੇ ਜਾ ਕੇ ਆਪਣੇ ਪੈਸੇ ਰਿਕਵਰ ਕਰਨ ਲਈ ਫਰੀਦਕੋਟ ਤੋਂ ਜੈਤੋ ਜਾ ਕੇ ਉਹਨਾਂ ਨੇ ਲੜਾਈ ਕੀਤੀ। ਇਹਦਾ ਮਤਲਬ ਵੀ ਨਸ਼ਾ ਨਹੀਂ ਹੈਗਾ।
ਕਿਡਨੈਪ ਕਰਾ ਕੇ ਫਿਰ ਉੱਥੇ ਕੁੱਟਮਾਰ ਕੀਤੀ ਗਈ, ਫਿਰ ਮੱਤੇ ਪਿੰਡ ਦੇ ਕੁੱਟਮਾਰ ਕੀਤੀ ਗਈ।
ਹਾਂਜੀ, ਉਹ ਜਿੱਥੇ ਲੈ ਗਏ ਸੀ ਉੱਥੇ ਫਿਰ ਉਹਨਾਂ ਨੇ ਜਦੋਂ ਇਹਨਾਂ ਦਾ ਰਿਸ਼ਤੇਦਾਰ ਨੂੰ ਚੱਕ ਕੇ ਲੈ ਗਏ ਤੇ ਇਹਨਾਂ ਨੇ ਫਿਰ ਉਸ ਪਾਰਟੀ ਨੂੰ ਜਾ ਕੇ ਉੱਥੋਂ ਫੋਨ ਕੀਤਾ ਕਿ ਸਾਡਾ ਬੰਦਾ ਤੁਹਾਡੇ ਕੋਲ ਇਸ ਪਿੰਡ ਦੇ ਵਿੱਚ ਬੈਠਾ ਵਾ, ਤੁਸੀਂ ਸਾਨੂੰ ਇੰਨੇ ਪੈਸੇ ਦੇ ਕੇ ਆਪਣਾ ਬੰਦਾ ਛਡਾ ਕੇ ਲੈ ਜਾਓ। ਤਦ ਇਹ ਜਿਹੜੇ 12-13 ਜਣੇ ਇਕੱਠੇ ਹੋ ਕੇ ਇਹ ਜੈਤੋ ਥਾਣੇ ਦੇ ਵਿੱਚ ਉੱਥੇ ਉਹਦੀ ਕੁੱਟਮਾਰ ਕਰਨ ਚਲੇ ਗਏ।
ਪਹਿਲਾਂ ਕੀ ਰਿਕਾਰਡ ਇਹਨਾਂ ਦੇ?
ਦੇਖੋ, ਜਿਹੜੇ ਸਾਰੇ ਥੋੜ੍ਹੇ ਜਿਹੇ ਨਟੋਰੀਅਸ ਕਿਸਮ ਦੇ ਹੈਗੇ ਆ, ਲੜਾਈ ਝਗੜੇ, ਕੁਛ ਕੁਛ ਤੇ ਮੁਕੱਦਮੇ ਹੈਗੇ, ਜਿਵੇਂ ਹੁਣ ਅਰੈਸਟ ਪਾਈ ਜਾਊਗੀ, ਅਸੀਂ ਵੈਰੀਫਿਕੇਸ਼ਨ ਇਹਨਾਂ ਦੀ ਕਰੀ ਜਾਵਾਂਗੇ। ਲੇਕਿਨ ਇਹਦੇ ਵਿੱਚ ਜਿਹੜੀ ਫਰੀਦਕੋਟ ਪੁਲਿਸ ਦਾ ਹੈਗਾ, ਬਿਲਕੁਲ ਕੋਈ ਗੁੰਡਾਗਰਦੀ, ਕੋਈ ਕਿਸੇ ਵੀ ਰਾਤ ਨੂੰ ਜਾਂ ਦਿਨ ਨੂੰ ਕੋਈ ਇੱਦਾਂ ਬਿਲਕੁਲ ਜਿਹੜਾ ਬੰਦਾ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਮੀਡੀਏਟ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਕਿਉਂਕਿ ਆਮ ਨਾਗਰਿਕ, ਆਮ ਇਨਸਾਨ ਜਿਹੜੀ ਜ਼ਿੰਦਗੀ, ਉਹਦੀ ਸੁਰੱਖਿਆ ਲਈ ਫਰੀਦਕੋਟ ਪੁਲਿਸ ਵਚਨਬੱਧ।